ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 10 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 24-25 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੀਂਹ ਦੇ ਚਾਂਸ ਕਿੰਨੇ ਕੁ ਨੇ। ਵੀਡੀਓ 'ਚ ਕਾਫੀ ਲੰਬੀ ਨਹੀਂ ਕਰਾਂਗੇ, ਮੁੱਕਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ ਤੁਹਾਡੇ ਨਾਲ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ ਤੇ 14 ਫਰਵਰੀ ਦਾ ਅੱਜ ਦਿਨ ਹੈ। ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਟੁੱਟਵੀਂ ਜਿਹੀ ਬੱਦਲਵਾਈ ਜਿਹੜੀ ਹੈ ਜਾਰੀ ਹੈ, ਖਾਸ ਕਰ ਗੁਰਦਾਸਪੁਰ ਜ਼ਿਲ੍ਹੇ ਦੇ ਉੱਪਰ ਦੀ ਲੰਘ ਰਹੀ ਹੈ ਤੇ ਅੱਜ ਟੁੱਟਵੀਂ ਬੱਦਲਵਾਈ ਗੁਜ਼ਰਨ ਦੇ ਆਸਾਰ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਔਰ ਹਰਿਆਣਾ ਦੇ ਉੱਪਰਲੇ ਭਾਗਾਂ ਦੇ ਵਿੱਚ, ਯੂਪੀ ਤੱਕ ਇਹ ਜਿਹੜੀ ਟੁੱਟਵੀਂ ਬੱਦਲਵਾਈ ਆ ਗੁਜ਼ਰਦੀ ਰਹੇਗੀ। ਉੱਪਰਲੇ ਪੱਧਰ 'ਤੇ ਬੱਦਲ ਨੇ, ਕੋਈ ਮੌਸਮ ਦੇ ਉੱਤੇ ਕੋਈ ਖਾਸਾ ਪ੍ਰਭਾਵ ਇਹਦਾ ਨਹੀਂ ਹੈ। ਸੋ ਅੱਜ ਧੁੱਪ ਖਿੜੀ ਰਹਿਣੀ ਹੈ ਜੀ, ਜਿਵੇਂ ਪਿਛਲੇ ਦਿਨਾਂ ਦੇ ਮੁਕਾਬਲੇ ਸੂਰਜ ਚਮਕਦਾ, ਉਸੇ ਤਰ੍ਹਾਂ ਅੱਜ ਵੀ ਧੁੱਪ ਲੱਗਣ ਦੇ ਆਸਾਰ ਨੇ। ਤਿੱਖੀ ਧੁੱਪ ਸਵੇਰ ਤੋਂ ਜਿਹੜੀ ਹੈ ਚੜ੍ਹੀ ਹੋਈ ਹੈ। ਪਿਛਲੇ ਦਿਨਾਂ ਦੇ ਮੁਕਾਬਲੇ ਪਿਛਲੇ 48 ਘੰਟਿਆਂ ਤੋਂ ਪੱਛੋਂ ਦੀਆਂ ਹਵਾਵਾਂ ਕਾਫੀ ਤੇਜ਼ੀ ਨਾਲ ਚੱਲ ਰਹੀਆਂ ਸੀ, ਉਹਦੇ ਵਿੱਚ ਹੁਣ ਥੋੜ੍ਹੀ ਠੱਲ੍ਹ ਪਏਗੀ ਅਤੇ ਅੱਜ ਕਹਿ ਸਕਦੇ ਹਾਂ ਕਿ ਅੱਜ ਵੀ ਫਿਲਹਾਲ ਉਸੇ ਤਰ੍ਹਾਂ ਹਵਾਵਾਂ ਚੱਲਣ ਦਾ ਅਨੁਮਾਨ ਹੈ। ਕੱਲ੍ਹ 15 ਤਰੀਕ ਨੂੰ ਜਾਂ ਫਿਰ 16 ਤਰੀਕ ਨੂੰ ਸਵੇਰੇ ਜਿਹੜਾ ਆ ਇਹਨਾਂ ਹਵਾਵਾਂ 'ਤੇ ਬ੍ਰੇਕ ਲੱਗੇਗੀ ਥੋੜ੍ਹੀ ਅਤੇ ਹਲਕੀ ਰਫ਼ਤਾਰ ਨਾਲ ਫਿਰ ਪੱਛੋਂ ਜਾਂ ਫਿਰ ਕਿਤੇ ਕਿਤੇ ਪਰਾ ਚੱਲਣ ਦੇ ਆਸਾਰ ਹੋਣਗੇ, ਯਾਨੀ ਕਿ ਈਸਟ ਵਿੰਡ ਹਰਿਆਣਾ, ਪੰਜਾਬ ਦੇ ਵਿੱਚ ਚੱਲ ਸਕਦੀ ਹੈ। ਇਸ ਤੋਂ ਇਲਾਵਾ ਜੀ ਜਿਹੜੇ ਸਿਸਟਮ ਲੱਗਣੇ ਨੇ, ਉਹ ਬੈਕ ਟੂ ਬੈਕ ਤਿੰਨ ਸਿਸਟਮ ਆਉਣੇ ਨੇ ਫਰਵਰੀ ਮਹੀਨੇ 'ਚ। ਇੱਕ ਸਿਸਟਮ 20 ਨੂੰ ਆਉਂਦਾ ਜਾਪ ਰਿਹਾ, ਇੱਕ ਸਿਸਟਮ 25-26 ਨੂੰ ਆਉਂਦਾ ਜਾਪ ਰਿਹਾ ਅਤੇ ਦੂਜਾ ਫਿਰ ਜਿਹੜਾ ਸਿਸਟਮ ਹੋਏਗਾ ਫਰਵਰੀ ਦੇ ਅਖੀਰਲੇ ਦਿਨਾਂ ਦੇ ਦਰਮਿਆਨ, ਤੀਜਾ ਸਿਸਟਮ ਜਾਂ ਫਿਰ ਕਹਿ ਲਈਏ ਮਾਰਚ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਇੱਕ ਹੋਰ ਸਿਸਟਮ ਲੱਗੇਗਾ। ਸੋ ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਪਿਛਲੇ ਸਿਸਟਮਾਂ ਦੀ ਬਾਅਦ 'ਚ ਗੱਲ ਕਰਾਂਗੇ। 20 ਵਾਲਾ ਜਿਹੜਾ ਸਿਸਟਮ ਹੈ, ਉਹ ਹੁਣ ਥੋੜ੍ਹਾ ਐਕਟਿਵ ਪੱਧਰ ਦਾ ਜਾਪ ਰਿਹਾ, ਯਾਨੀ ਕਿ ਬਹੁਤ ਵੱਡਾ ਤਾਂ ਨਹੀਂ, ਪਰ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਵਾ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਇਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੀ ਆ ਸਾਂਝੀ ਕੀਤੀ ਜਾਵੇਗੀ, ਕਿਉਂਕਿ ਹਾਲੇ ਦੂਰ ਆ ਆਪਾਂ, 14 ਤਰੀਕ ਆ ਅੱਜ ਅਤੇ 20 ਨੂੰ ਸਿਸਟਮ ਲੱਗਣਾ। ਸੋ 16-17 ਦੇ ਲਾਗੇ ਜਾ ਕੇ ਤੁਹਾਨੂੰ ਇਹ ਜ਼ਿਲ੍ਹਾਵਾਰ ਅੰਕੜੇ ਜਿਹੜੇ ਆ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਦੀ ਉਮੀਦ ਰਹੇਗੀ। ਜਿਹੜਾ ਪੈਰਾਮੀਟਰ ਹੁੰਦਾ, ਕਾਫੀ ਜਿਹੜੀਆਂ ਪਰਿਸਥਿਤੀਆਂ ਹੁੰਦੀਆਂ ਨੇ ਉਹ ਅਨੁਕੂਲ ਬਣਨ ਅਤੇ ਫਿਰ ਸਿਸਟਮ ਦੇ ਲੱਗਣ ਦੇ ਚਾਂਸ ਹੁੰਦੇ ਨੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਕੀ ਕੁਛ ਹੋਣਾ, ਇਹ ਕੁਦਰਤ ਦੇ ਹੱਥ ਵੱਸ ਹੈ। ਹਵਾਵਾਂ ਕਿੰਨੀ ਰਫ਼ਤਾਰ ਨਾਲ ਚੱਲਣਗੀਆਂ ਔਰ ਹਿਊਮਿਡਿਟੀ ਜਿਹੜੀ ਹੈ ਕਿੰਨੀ ਬਣਦੀ ਹੈ, ਇਹ ਸਭ ਕੁਛ ਤੈਅ ਕਰਦੇ ਨੇ ਕਿ ਸਿਸਟਮ ਕਿਸ ਪ੍ਰਭਾਵ ਦਾ ਲੱਗੇਗਾ। ਇਸ ਲਈ ਤੁਹਾਨੂੰ ਲਾਗੇ ਜਾ ਕੇ ਸਿਸਟਮ ਦੀ ਅਪਡੇਟ ਜਿਹੜੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੀ ਜਿਹੜਾ ਸਿਸਟਮ 24-25 ਨੂੰ ਲੱਗਣਾ, ਉਹ ਵੀ ਐਕਟਿਵ ਲੈਵਲ ਦਾ ਜਾਪ ਰਿਹਾ ਅਤੇ ਉਹਦੇ ਵਿੱਚ ਵੀ ਮੀਂਹ ਦੇ ਚਾਂਸ ਬਣਨਗੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਅਤੇ ਉਹ ਫਿਲਹਾਲ 20 ਵਾਲੇ ਸਿਸਟਮ ਤੋਂ ਬਾਅਦ ਲੱਗਣਾ, ਇਸ ਲਈ ਉਹਦੀ ਅਪਡੇਟ ਹਾਲੇ ਆਪਾਂ ਬਿਲਕੁਲ ਕਲੀਅਰ ਨਹੀਂ ਦੱਸ ਸਕਦੇ, ਪਰ ਉਹ ਸਿਸਟਮ ਲੱਗੇਗਾ ਜ਼ਰੂਰ ਅਤੇ ਆਉਂਦੇ ਜਿਹੜੇ 20 ਤੋਂ ਬਾਅਦ ਦੇ ਦਿਨ ਹੋਣਗੇ, ਉਹਦੇ ਵਿੱਚ ਤੁਹਾਨੂੰ ਉਹ ਸਿਸਟਮ ਦੀ ਵੀ ਅਪਡੇਟ ਜਿਹੜੀ ਹੈ ਦਿੱਤੀ ਜਾਵੇਗੀ। ਫਿਲਹਾਲ ਹੁਣ ਧੁੰਦ ਅਤੇ ਕੋਹਰੇ ਦੇ ਕੋਈ ਚਾਂਸ ਨਹੀਂ ਹੈ, ਬਹੁਤ ਘੱਟ ਰੇਅਰ ਚਾਂਸ ਨੇ ਕੋਹਰੇ ਦੇ ਅਤੇ ਹਲਕਾ ਕੋਹਰਾ ਕਿਤੇ ਕਿਤੇ ਪੈ ਸਕਦਾ, ਬਾਕੀ ਵੱਡੇ ਪੱਧਰ 'ਤੇ ਕੋਈ ਚਾਂਸ ਨਹੀਂ ਹੈ। ਧੁੰਦ ਦੇ, ਹਲਕੀ ਧੁੰਦ ਦੇ ਚਾਂਸ ਜ਼ਰੂਰ ਬਣਦੇ ਪਏ ਨੇ ਜਦੋਂ 20 ਵਾਲਾ ਸਿਸਟਮ ਲੱਗੇਗਾ, ਇਹ ਤੋਂ ਇੱਕ ਦੋ ਦਿਨ ਪਹਿਲਾਂ ਅਤੇ ਇੱਕ ਦੋ ਦਿਨ ਬਾਅਦ ਜਿਹੜੀ ਆ ਧੁੰਦ ਪੈ ਸਕਦੀ ਹੈ। ਅਤੇ ਮੌਸਮ ਵਿਭਾਗ ਵੱਲੋਂ ਜੀ ਕੋਈ ਚੇਤਾਵਨੀ ਅਲਰਟ ਜਿਹੜੇ ਆ ਜਾਰੀ ਨਹੀਂ ਕੀਤੇ ਗਏ। ਮੌਸਮ ਲਗਭਗ ਆਉਂਦੇ 4-5 ਦਿਨਾਂ ਤੱਕ ਖੁਸ਼ਕ ਰਹੇਗਾ ਅਤੇ ਬੱਦਲਵਾਈ ਟੁੱਟਵੇਂ ਤੌਰ 'ਤੇ ਅਗਲੇ 72 ਘੰਟਿਆਂ ਤੱਕ ਜਾਂ ਫਿਰ ਕਹਿ ਲਈਏ ਅਗਲੇ 2-3 ਦਿਨਾਂ ਤੱਕ ਉੱਚਲੇ ਪੱਧਰ 'ਤੇ ਜਿਹੜੀ ਆ ਗੁਜ਼ਰਦੀ ਰਹਿਣੀ ਹੈ, ਧੁੱਪ ਲੱਗਦੀ ਰਹਿਣੀ ਹੈ। ਟੈਂਪਰੇਚਰ 25-26 ਦੇ ਆਸ-ਪਾਸ ਚੱਲਦੇ ਪਏ ਨੇ ਦਿਨਾਂ ਦੇ, ਨਿੱਘ ਜਿਹੜਾ ਆ ਉਸੇ ਤਰ੍ਹਾਂ ਮਿਲ ਰਿਹਾ ਅਤੇ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਜਿਹੜੀ ਆ ਥੋੜ੍ਹੀ ਠੱਲ੍ਹ ਪਾ ਰਹੀਆਂ ਨੇ ਗਰਮੀ ਨੂੰ। ਜਿਹੜਾ ਟੈਂਪਰੇਚਰ ਤਾਂਹ ਨੂੰ ਚੜ੍ਹ ਰਿਹਾ, ਉਹਦੇ ਵਿੱਚ ਹੁਣ ਬ੍ਰੇਕ ਜਿਹੜੀ ਆ ਲੱਗ ਚੁੱਕੀ ਹੈ ਅਤੇ ਠੰਡੀਆਂ ਸੀਤ ਹਵਾਵਾਂ ਅੱਜ ਵੀ ਚੱਲਣ ਦਾ ਅਨੁਮਾਨ ਹੈ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।